ਨਾਲੇ ਹੋਰ ਗੱਲ ਐ ਜੱਸੇ।
ਹਾਂ ਬਈ।
ਖੇਤ ਅਰ ਤੀਵੀਂ ਰਾਖੀ ਬਿਨਾਂ ਨਹੀਂ ਬਚਿਆ ਕਰਦੇ।
ਹਾਂ ਹਾਂ ਬਈ, ਆ ਖੇਤ ਦੀ ਤਾਂ ਰਾਖੀ ਮੈਂ ਆਪੇ ਰੱਖ ਲੂੰ, ਤੂੰ ਬਸ ਘਰ ਦੀ ਰਾਖੀ ਰੱਖਿਆ ਕਰ ਬਈ।
ਉਹ ਲੈ ਚਾਹ ਤਾਂ ਪਾ ਜਾ ਵੀ ਹੋਰ।
ਨਾ ਕੀ ਕਰਦਾ ਚੌਰਿਆ? ਚਾਹ ਪਾਉਣ ਆਈ ਤੀ ਤੈਨੂੰ, ਤੂੰ ਚੁੰਨੀ ਫੜਦਾ ਹੈ। ਸ਼ਰਮ ਤਾਂ ਨਹੀਂ ਆਉਂਦੀ ਤੈਨੂੰ?
ਉਹ ਮੈਂ ਕਾਹਨੂੰ ਫੜੀ ਐ ਚੁੰਨੀ, ਇਹ ਤਾਂ ਆਪਦੇ ਆਪ ਹੀ ਮੇਰੇ ਨਾਲ ਲਿਪਟਦੀ ਜਾਂਦੀ ਐ। ਜਿੱਦਣ ਚੁੰਨੀ ਫੜੀ ਨਾ, ਉਸ ਦਿਨ ਤੂਫਾਨ ਆਊਗਾ, ਤੂਫਾਨ।
ਨਾ ਸਿਆਣਾ ਬਿਆਣਾ ਹੈਗਾ ਤੂੰ, ਤੈਨੂੰ ਸ਼ਰਮ ਤਾਂ ਨਹੀਂ ਆਉਂਦੀ? ਜਿਹੜੀਆਂ ਤੈਨੂੰ ਦੋ ਰੋਟੀਆਂ ਮਿਲਦੀਆਂ ਨੇ, ਤੇਤੋਂ ਖਾਧੀਆਂ ਨਹੀਂ ਜਾਂਦੀਆਂ ਚੁੱਪ ਕਰਕੇ। ਹੁਣ ਤੂੰ ਆਹ ਰੰਗਾ ਢੰਗਾ ਤੇ ਆ ਗਿਆ। ਜੇ ਏਡੀ ਅੱਗ ਲੱਗੀ ਹੋਈ ਤੀ, ਆਪਦੀ ਉਮਰ 'ਚ ਵਿਆਹ ਕਰਾ ਲੈਂਦਾ।
ਵਿਆਹ ਕਰਾ ਲੈਂਦਾ? ਤੂੰ ਹੈਗੀ ਐ, ਮੈਨੂੰ ਵਿਆਹ ਕਰਾਉਣ ਦੀ ਲੋੜ ਪਈ ਕੀ ਐ?
ਨਾ ਮੂੰਹ ਸੰਭਾਲ ਕੇ ਬੋਲ, ਹੋਰ ਨਾ ਤਨੇਸੜੀ ਲੈ ਲਈ ਮੈਥੋਂ, ਜਿਆਦੇ ਲੱਗਿਆ ਬੋਲਣ। ਆ ਜਾਂਦੇ ਉਹਨੂੰ, ਉਹਨੂੰ ਮੈਂ ਪੁੱਛੂ ਵੀ ਇਹ ਇਹੋ ਜਿਹੇ ਚੱਜ ਕਰਦਾ। ਜਾਂ ਤਾਂ ਤੂੰ ਰਹੇਂਗਾ ਇਸ ਘਰ 'ਚ ਜਾਂ ਮੈਂ ਰਹੂੰਗੀ।
ਦੇਖਾਂਗੇ ਕੌਣ ਇਸ ਘਰ 'ਚ ਰਹਿੰਦਾ ਹੈ, ਕੌਣ ਇਸ ਘਰ 'ਚੋਂ ਜਾਂਦਾ ਹੈ।
ਕੋਈ ਨਾ, ਉਹ ਤਾਂ ਦੇਖੀ ਜਾਊ ਜਦੋਂ ਉਹਨੂੰ ਪਤਾ ਲੱਗੂ। ਸ਼ਰਮ ਕਰ ਲਿਆ ਕਰ ਮਾੜੀ ਮੋਟੀ, ਆ ਦਾੜੀ ਕਣੀ ਦੇਖ ਲੈ ਆਪਦੀ ਕਣੀ।
ਮੈਨੂੰ ਤਾਂ ਹੋਰ ਲੱਗਦਾ ਹੈ ਵੀ ਇਸ ਘਰ 'ਚ ਤੈਨੂੰ ਮੇਰੇ ਨਾਲ ਹੀ ਰਹਿਣਾ ਪਊਗਾ, ਕਿਤੇ ਉਹਨੂੰ ਇਹ ਨਾ ਜਾਣਾ ਪੈ ਜੇ।
ਕੋਈ ਨਾ, ਦੇਖੀ ਜਾਊ ਫਿਰ, ਆ ਜਾਣ ਦੇ ਉਹਨੂੰ।
ਆ ਲੈਣ ਦੇ ਉਹਨੂੰ ਵੀ, ਉਹਦੇ ਵਾਲਾ ਵੀ ਦੇਖ ਲੂੰਗਾ ਮੈਂ ਮੰਤਰ ਕੀ ਪੜ੍ਹਨਾ ਹੈ। ਸਾਡੇ ਕੋਲ ਵੀ ਮੰਤਰ ਬਥੇਰੇ ਨੇ।
ਚਾਹ ਪੀ ਲਈ ਬਾਈ?
ਮੈਂ ਤਾਂ ਚਾਹ ਪੀ ਲਈ, ਉੱਠ ਖੜਿਆ ਤੂੰ?
ਹੋਰ, ਅੱਜ ਤਾਂ ਬਾਹਲੀ ਗੂੜ੍ਹੀ ਨੀਂਦ ਆਈ ਮੈਨੂੰ।
ਕੋਈ ਨਹੀਂ, ਨੀਂਦਾਂ ਵੀ ਆਉਣੋਂ ਹਟ ਜਾਣਗੀਆਂ ਜੱਸਿਆ।
ਕੀ ਗੱਲ ਹੋ ਗਈ ਬਾਈ?
ਗੱਲ ਕਰਨੀ ਹੈ ਤੇਰੇ ਨਾਲ।
ਹਾਂ ਹਾਂ, ਦੱਸ।
ਹੁਣ ਤੂੰ ਐ ਦੱਸ ਵੀ ਘਰ ਦਾ ਇੱਧਰਲਾ ਪਾਸਾ ਰੱਖਣਾ ਤਾਂ ਆਪਦੇ ਕੋਲੇ, ਇੱਕ ਉਧਰਲਾ ਪਾਸਾ ਰੱਖਣਾ ਹੈ। ਇਹ ਪਹਿਲ ਹੈ ਤੇਰੀ।
ਲੈ ਬਾਈ, ਆਹ ਕਿਹੀ ਜਿਹੀਆਂ ਗੱਲਾਂ ਕਰਨ ਲੱਗ ਗਿਆ ਤੂੰ? ਕੀ ਹੋ ਗਿਆ ਤੈਨੂੰ?
ਗੱਲਾਂ ਗੁੱਲਾਂ ਦਾ ਤਾਂ ਮੈਨੂੰ ਪਤਾ ਨਹੀਂ, ਇੱਥੋਂ ਦੀ ਵਿਚਾਲ ਦੀ ਕੱਢੂੰਗਾ ਕੰਧ, ਵਿਚਾਲ ਦੀ। ਹੁਣ ਤੂੰ ਦੱਸ ਵੀ ਇੱਧਰਲਾ ਪਾਸਾ ਸਾਹਮਣੇ ਕਿ ਉਧਰਲਾ ਪਾਸਾ ਸਾਹਮਣੇ?
ਬਾਈ, ਆਹ ਕੀ ਗੱਲ ਬਣੀ? ਤੈਂ ਮੈਨੂੰ ਪਾਲ ਪੋਸ ਕੇ ਐਡਾ ਵੱਡਾ ਕਰਤਾ, ਹੁਣ ਤੂੰ ਕੰਧਾਂ ਕੱਢਣ ਲੱਗ ਗਿਆ।
ਮੈਂ ਤਾਂ ਪਾਲ ਪੋਸ ਕੇ ਐਡਾ ਵੱਡਾ ਕਰਤਾ, ਮੇਰੀ ਤਾਂ ਨਹੀਂ ਸੇਵਾ ਕਰਨ ਵਾਲਾ ਰਿਹਾ ਕੋਈ।
ਲੈ ਬਈ, ਤੂੰ ਦੱਸ, ਤੇਰੀ ਸੇਵਾ 'ਚ ਕੋਈ ਘਾਟ ਆ ਤਾਂ ਮੈਂ ਹੁਣੇ ਕ-
ਬਸ ਬਸ ਬਸ, ਰਹਿਣ ਦੇ। ਉਹ ਆਪਦੀ ਹੂਰਾਂ ਪਰੀ ਨੂੰ ਪੁੱਛ ਕੀ ਨਖਰੇ ਕਰਦੀ ਐ, ਢੁੱਡਰੀ ਹੱਥੇ ਨਹੀਂ ਧਰਾਉਂਦੀ। ਉਹ ਚਾਹ ਮੰਗੀ ਤੀ ਮੜੀ ਜੀ, ਇੱਥੇ ਕਿਤੇ ਪਾਵੇ ਚ ਚੁੰਨੀ ਫਸ ਗਈ ਹੋ, ਕਹਿੰਦੀ ਮੇਰੀ ਚੁੰਨੀ ਉਹ ਫੜ ਲਈ ਤੈਂ। ਇਹ ਗੱਲਾਂ ਹੁੰਦੀਆਂ ਨੇ ਕੋਈ?
ਇਹਨੂੰ ਨਹੀਂ ਮੇਰੇ ਸਾਲਕਣੇ ਨੂੰ ਅਕਲ ਆਉਂਦੀ। ਬਈ ਕੋਈ ਗੱਲ ਨਹੀਂ, ਤੂੰ ਠੰਡਾ ਰਹਿ। ਚਾਹ ਮੈਨੂੰ ਐ ਦੱਸ, ਹੋਰ ਲਿਆ ਤੇਰੇ ਵਾਸਤੇ?
ਨਾ ਨਾ, ਬਸ।
ਤੂੰ ਐਂ ਕਰ ਬਈ, ਚਿੰਤਾ ਨਾ ਕਰ ਤੂੰ, ਮੈਂ ਤਾੜਦਾ ਜਾ ਕੇ। ਤੂੰ ਚਿੰਤਾ ਨਾ ਕਰ ਬਈ, ਉਹ ਤਾਂ ਤੱਕਲੇ ਵਾਂਗੂ ਸਿੱਧੀ ਹੋ ਜੂਗੀ, ਊਰੀ ਵਾਂਗੂ ਉਧੜਦੀ ਫਿਰੂਗੀ ਤੇਰੇ ਮੂਹਰੇ।
ਬਾ ਮਾੜਾ ਮੋਟਾ ਤਾੜ ਦੀ, ਉਹੀ ਨਾ ਕਿਤੇ ਕੁੱਟ-ਕੁੱਟ ਲੀਲ ਪਾ ਦੇ।
ਬਸ ਬੰਤੇ ਬਈ, ਉਹਦੀ ਤੂੰ ਚਿੰਤਾ ਨਾ ਕਰ, ਉਹ ਤਾਂ ਮੈਂ ਦੇਖਣਾ ਹੈ ਵੀ ਉਹਨੂੰ ਕਿਵੇਂ ਸੈੱਟ ਕਰਨਾ ਹੈ। ਬਸ ਤੂੰ ਕਿਸੇ ਗੱਲ ਦੀ ਚਿੰਤਾ ਨਾ ਕਰ ਬਈ। ਨਾਲੇ ਗੱਲ ਸੁਣ ਬਈ, ਤੇਰੇ ਵਾਸਤੇ ਮੈਂ ਪੰਜ ਕਿਲੋ ਘਿਓ ਹੋਰ ਪੁੱਛ ਕੇ ਆਇਆ, ਉਹ ਫੜ ਲਈ ਹੱਥ ਨੇ ਜਗ੍ਹਾ।
ਘਿਓ ਤਾਂ ਫੜ ਲਿਆਉਂ, ਪਰ ਘਿਓ ਖਾਦੇ ਦਾ ਕੋਈ ਆਸਰਾ ਵੀ ਹੋਵੇ।
ਲੈ ਬਈ, ਆਸਰਾ ਕਿਉਂ ਨਹੀਂ ਹੋਊਗਾ? ਹੈ ਆ ਹੁਣ ਦੇਖ, ਮੇਰਾ ਵੱਡਾ ਬਈ ਵਧੀ ਜਾਂਦਾ ਹੈ ਨਾ, ਹੱਡ ਫੁੱਟ ਕਮਜ਼ੋਰ ਨਾ ਪੈ ਜਾਣਾ, ਐਨ ਪਹਿਲਵਾਨ ਚਾਹੀਦਾ ਪਹਿਲਵਾਨ ਮੇਰੇ ਬਾਈ।
ਚੱਲ ਚੰਗਾ।
ਚੱਲ ਠੀਕ ਹੈ ਬਈ, ਐਂ ਕਰੀ ਮੇਲੇ ਕਿਉਂ ਕਿਉਂ ਫੜ ਲਈ।
ਘਿਓ ਤਾਂ ਮੈਂ ਫੜ ਲਿਆਉਂਗਾ ਜੱਸੇ, ਜਿਹੜਾ ਕੁਝ ਫੜਨ ਵਾਲਾ ਹੈ ਉਹ ਫੜਿਆ ਨਹੀਂ ਜਾਂਦਾ। ਤੂੰ ਕਹਿਣਾ ਤੇਰੇ ਮੂਹਰੇ ਪਾਣੀ ਭਰਦੀ ਫਿਰੂਗੀ, ਜੇ ਪਾਣੀ ਭਰਦੀ ਫਿਰਦੀ ਹੁੰਦੀ ਫੇਰ ਮੈਨੂੰ ਆ ਕੰਧ ਕੱਢਣ ਦੀ ਕੀ ਜ਼ਰੂਰਤ ਪੈ ਗਈ ਸੀ? ਹੁਣ ਤੂੰ ਸੋਚ ਲੈ ਵੀ ਨਿਉ ਪੱਟਾਂ ਕਿ ਨਾ ਪੱਟਾਂ।
ਖੁੱਲ ਗਈ ਅੱਖ ਤੇਰੀ? ਨਾ ਲਾ ਕੇ ਪੈਗਾ ਕੋਠੇ ਤੇ ਪੈ ਜਾਨਾ, ਨੀਚੇ ਵੀ ਦੇਖ ਲਿਆ ਕਰ ਵੀ ਕੀ ਹੁੰਦਾ ਕੀ ਨਹੀਂ। ਮੇਰੀ ਤਾਂ ਭੋਰਾ ਪਰਵਾਹ ਨਹੀਂ ਹੈਗੀ ਤੈਨੂੰ।
ਅੱਛਾ ਲੈ ਦੇਖਾਂ, ਪਰਵਾਹ ਕਰ ਲੈਂਦਾ।
ਨਾ ਕੀ ਦੇਖੀ ਜਾਂਦਾ?
ਮੈਂ ਤਾਂ ਦੇਖਦਾ ਜਿਹੜੀਆਂ ਤੇਰੀਆਂ ਟੂਮਾਂ ਲੈ ਕੇ ਉਤਰ ਗਈਆਂ ਨਾ, ਡਿੱਗੀਆਂ ਉੱਥੇ, ਉਹ ਦੇਖਦਾ ਦੇ ਵੀ ਕਿੰਨੇ ਕੁ ਡਿੱਗੀਆਂ।
ਨਾ ਆਹ ਕੀ ਬੋਲੀ ਜਾਂਦਾ ਗਾ, ਕੀ ਗੱਲ ਹੋ ਗਈ?
ਅੱਛਾ, ਹਾਲੇ ਗੱਲ ਮੈਨੂੰ ਬੋਲਦੀ ਐ। ਮੇਰੇ ਸਾਲਕਣੇ ਦੀਏ, ਉਹ ਤੈਨੂੰ ਕਦੋਂ ਅਕਲ ਆਊਗੀ? ਜੇ ਉਹਨੇ ਚਾਹ ਦਾ ਗਲਾਸ ਤੇਥੋਂ ਦੁਬਾਰੇ ਮੰਗ ਲਿਆ, ਕੀ ਮੌਤ ਪੈ ਗਈ ਤੈਨੂੰ?
ਚਾਹ ਨਹੀਂ ਮੰਗਦਾ ਉਹ, ਉਹ ਤਾਂ ਚੋਪੜੀਆਂ ਭਾਲਦਾ। ਤੈਨੂੰ ਕੀ ਪਤਾ ਵੀ ਉਹਦੇ ਇਸ਼ਾਰੇ ਕਿੱਥੇ ਜਾਂਦੇ ਨੇ? ਮੈਨੂੰ ਸਭ ਪਤਾ ਹੈ, ਠੀਕ ਹੈ? ਤੀਵੀਂ ਨੂੰ ਪਤਾ ਹੁੰਦਾ ਬੰਦੇ ਦਾ, ਤੈਨੂੰ ਕੀ ਪਤਾ? ਤੂੰ ਤਾਂ ਮੂੰਹ ਤੋਂ ਝੁਲਸ ਕੇ ਪੈ ਜਾਂਦਾ ਹੈਗਾ।
ਆਹੋ, ਤੈਨੂੰ ਮੇਰਾ ਮੂੰਹ ਤੇ ਦਿਖਦਾ ਹੈ, ਉਹਦੀਆਂ ਚੋਪੜੀਆਂ ਹੋਈਆਂ ਦਿਖਦੀਆਂ ਨੇ ਨਾ। ਤੂੰ ਘਰ 'ਚ ਕੰਮ ਨਹੀਂ ਕਰੇਗੀ, ਹੋਰ ਕੌਣ ਕਰੂਗਾ?
ਫਿਰ ਮੈਂ ਕੰਮ ਕਰਦੀ ਤਾਂ ਹੈਗੀ ਆ, ਫਿਰ ਮੈਥੋਂ ਵੀ ਨਹੀਂ ਜਰਿਆ ਜਾਂਦਾ ਹੈਗਾ ਉਹਦੀਆਂ ਪੁੱਠੀਆਂ ਸਿੱਧੀਆਂ ਹਰਕਤਾਂ, ਠੀਕ ਹੈ?
ਅੱਛਾ, ਤੇ ਤੂੰ ਇਹ ਤਾਂ ਜਰਿਆ ਨਹੀਂ ਜਾਂਦਾ, ਆਹ ਜਰ ਲੇਗੀ ਤੂੰ। ਆ ਇੱਥੋਂ ਸਿੱਧੀ ਕੰਧ ਕੱਢਣ ਨੂੰ ਫਿਰਦਾ ਉਹ, ਕਢਾ ਲੇਗੀ ਕੰਧ, ਪਟਾ ਦੇ ਨੌ ਜਾ ਕੇ ਉਹਦੇ ਨਾਲ।
ਨਾ ਇਹ ਕਹਿੰਦਾ ਉਹ।
ਲੈ ਕਹੂਗਾ ਨਹੀਂ ਅਗਲਾ, ਮਾਲਕ ਹੈ।
ਲੈ।
ਨਾਲੇ ਤੈਨੂੰ ਮਾੜਾ ਮੋਟੀ ਅਕਲ ਆਉਣੀ ਚਾਹੀਦੀ ਐ। ਉਹ ਪਾਲ ਪੋਸ ਕੇ ਉਹਨੇ ਮੈਨੂੰ ਵੱਡਾ ਕਰਿਆ।
ਫਿਰ ਕਰਿਆ ਹੋਊਗਾ, ਹੁਣ ਸਮਝ ਤਾਂ ਆਊਗਾ। ਉਹ ਤਾਂ ਹਰੇਕ ਹੀ ਕਰਦਾ, ਮਾਂ ਬਾਪ ਕਿਹੜਾ ਪਾਲ ਪੋਸ ਕੇ ਵੱਡੇ ਨਹੀਂ ਕਰਦੇ, ਸਾਰਾ ਕੁਝ ਕਰਦੇ ਨੇ ਆਪਦੇ ਜਵਾਕਾਂ ਦਾ। ਜੇ ਤੈਨੂੰ ਜਵਾਕਾਂ ਵਾਂਗੂ ਰੱਖਿਆ, ਵਧੀਆ ਗੱਲ ਹੈ, ਫਿਰ ਹੁਣ ਉਹ ਸਮਝ ਤਾਂ ਆਉਂਦਾ ਹੈਗਾ।
ਓਏ ਮਾਂ-ਬਾਪ ਤਾਂ ਕਰਦੇ ਨੇ ਪਾਲ ਪੋਸ ਕੇ, ਉਹਨਾਂ ਦਾ ਫਰਜ਼ ਵੀ ਬਣਦਾ ਹੈ, ਪਰ ਭਾਈਆਂ ਦਾ ਕੋਈ ਫਰਜ਼ ਫੁਰਜ਼ ਨਹੀਂ ਬਣਦਾ ਹੁੰਦਾ। ਭਾਈ ਤਾਂ ਸ਼ਰੀਕ ਹੁੰਦੇ ਨੇ, ਪਰ ਉਹਨੇ ਮੈਨੂੰ ਕਦੇ ਵੀ ਸ਼ਰੀਕ ਵਾਲਾ ਇਹੋ ਜਿਹਾ ਕੁਝ ਨਹੀਂ ਕਰਿਆ। ਤੂੰ ਪਤਾ ਨਹੀਂ ਕਿਹੜੇ ਟੇਸਾਂ ਫੜ ਕੇ ਖੜ ਜਾਣੀ ਹੈ।
ਹੁਣ ਤਾਂ ਕਰਨ ਨੂੰ ਫਿਰਦਾ ਹੈ, ਮੈਨੂੰ ਸਭ ਪਤਾ ਲੱਗਦਾ ਵੀ ਉਹ ਕਿੱਥੇ ਗੱਲਾਂ ਕਰਦਾ। ਤੂੰ ਸਮਝ ਜਾ, ਮੈਂ ਤੈਨੂੰ ਬਾਰ-ਬਾਰ ਇਹੀ ਸਮਝਾਉਣੀ ਆਂਗੀ।
ਓਏ ਬੱਸ, ਤੜਕੀ ਤੜਕੀ ਲੱਗ ਜਾਣੀ ਆ ਭੌਂਕਣਾ। ਮੇਰੀ ਗੱਲ ਸੁਣ ਲੈ ਧਿਆਨ ਨਾਲ, ਠੰਡਾ ਤੱਤਾ ਪਾਣੀ ਉਹਨੂੰ ਦੇ ਦਿਆ ਕਰ, ਦੇਖ ਲੈ, ਨਹੀਂ ਤਾਂ ਫਿਰ ਕਿਸੇ ਜੋਗੇ ਨਹੀਂ ਰਹਿਣੇ।
ਫਿਰ ਉਹਨੂੰ ਵੀ ਸਮਝਾ ਲਿਆ ਕਰ।
ਓਏ ਉਹ ਤਾਂ ਸਮਝੀ ਹੋਇਆ, ਸਿਆਣਾ ਹੈ, ਜਿਹਨੇ ਐਡਾ ਬੜਾ ਘਰ-ਬਾਰ ਤੋਰ ਕੇ ਆਪਾਂ ਨੂੰ ਪਾਲ ਪੋਸ ਕੇ ਕਰਤਾ, ਮੇਰਾ ਵਿਆਹ ਕਰਤਾ। ਹੋਰ ਦੱਸ ਉਹਨੂੰ ਕੀ ਸਮਝਾਵਾਂ ਮੈਂ? ਕੋਈ ਜਵਾਕ ਹੈ ਉਹ ਕੱਲ ਦਾ?
ਚੱਲ ਠੀਕ ਹੈ, ਹਜੇ ਤਾਂ ਤੈਨੂੰ ਮੇਰੀ ਗੱਲ ਸਮਝ ਨਹੀਂ ਆਉਂਦੀ, ਬਾਅਦ ਚ ਵੇਲੇ ਨੂੰ ਪਛਤਾਏਗਾ।
ਮਾੜੀ ਮੋਟੀ ਬੁੱਥ 'ਚ ਗੱਲ ਵਾੜ ਲੈ, ਸੁਣ ਲਿਆ ਕਰ ਮਾੜਾ ਮੋਟਾ, ਜਰ ਲਿਆ ਕਰ, ਜਮੀ ਨਹੀਂ ਜਰਦੀ ਕਿਸੇ ਦਾ।
ਲੈ ਦੇਖ ਲੈ, ਹੁਣ ਆਇਆ ਤੀ ਉਹ ਵੀ ਮੱਚਿਆ ਮਚਾਇਆ। ਇਹਨੂੰ ਮੇਰੀ ਗੱਲ ਸਮਝ ਨਹੀਂ ਆਉਂਦੀ ਹੈਗੀ। ਮੈਂ ਉਹਦੀਆਂ ਹਰਕਤਾਂ ਕਿਵੇਂ ਜਰਨਾ? ਨਾ ਇਹ ਹਰਕਤਾਂ ਜਰਨੀਆਂ ਸੌਖੀਆਂ ਪਈਆਂ ਨੇਗੀਆਂ, ਇਹ ਤਾਂ ਆਪਦੀ ਮਰੀ ਜਾਂਦਾ ਹੈਗਾ। ਕੋਈ ਨਾ, ਇਹਨੂੰ ਬਾਅਦ ਚ ਪੁੱਛੂ ਮੈਂ। ਲੈ ਦੇਖ ਲੈ, ਆ ਵੀ ਅੱਧੀਆਂ ਗਿੱਲੀਆਂ ਪਈਆਂ ਨੇ ਹਜੇ। ਇੱਕ ਆ ਚੌਰਾ ਮੇਰੇ ਵਾਲਾ ਜਮੀ ਸ਼ਰਮ ਨਹੀਂ ਕਰਦਾ ਹੈਗਾ ਵੀ ਸਾਰਾ ਦਿਨ ਤਾਂ ਖੇਤ 'ਚ ਵੜਿਆ ਰਹਿਣਾ, ਆਥਣੇ ਮੂਤ ਝੁਲਸ ਕੇ ਆਜੂ ਵੀ ਕੋਈ ਲੱਕੜਾ ਲੁੱਕੜਾ ਲਿਆਦਾ ਘਰੇ। ਹੁਣ ਦੱਸ ਮੈਂ ਕਾਹਦੇ ਨਾਲ ਅੱਗ ਜਾਲੂੰਗੀ? ਦੇਖਦੀ ਆਂ ਜੇ ਕੋਈ ਸੁੱਕੀ ਪਾਥੀ ਹੋਊਗੀ। ਬਾਅਦ 'ਚ ਨਾ ਵੇਲੇ ਨੂੰ ਪਛਤਾਊਗਾ। ਹੁਣ ਤਾਂ ਮੈਨੂੰ ਸਮਝਾਈ ਜਾਂਦੀ ਆ ਵੀ ਸਮਝ ਜਾ, ਸਮਝ ਜਾ, ਕੱਲ ਨੂੰ ਜਦੋਂ ਕੋਈ ਚੰਦ ਚੜ ਗਿਆ ਫਿਰ ਸਾਰਾ ਦੋਸ਼ ਮੇਰੇ ਤੇ ਢਾਲੂਗਾ। ਆਪਦੇ ਨੂੰ ਤਾਂ ਕੁਛ ਕਹਿਣਾ ਨਹੀਂ ਹੈਗਾ, ਆਪਦੇ ਤਾਂ ਆਪਦੇ ਹੁੰਦੇ ਨੇ, ਫਿਰ ਮਾੜੀ ਤਾਂ ਬਗਾਨੀ ਵੱਜ ਜਾਂਦੀ ਆ। ਮੇਰੇ ਤਾਂ ਕਰਮਾਂ ਦੇ ਧੱਕੇ ਨੇ, ਜਮੀ ਨਹੀਂ ਸੁਣਦਾ ਹੈਗਾ ਮੇਰੀ ਤਾਂ, ਮੈਂ ਕੀ ਕਰਾਂ? ਚੱਲ ਚੱਕਾਂ ਪਾਥੀਆਂ, ਜੇ ਕੋਈ ਸੁੱਕੀ ਮਿਲੂਗੀ ਜਾਵਾਂ ਘਰ ਨੂੰ।
ਮੈਂ ਅੱਧ ਵੰਡਾ ਲੂੰ ਘਰ ਵਿੱਚੋਂ, ਕੱਲ ਭਰੀ ਪੰਚਾਇਤ ਚ ਕਹਿ ਆਇਆ। ਇਹ ਯੂਪੀ ਸੀਪੀ ਚੋਂ ਕਿਧਰੋਂ ਕੋਈ ਵਾਗੜ ਨਹੀਂ ਜੀ ਲੈ ਆਇਆ। ਗੱਲ ਠੀਕ ਹੈ ਤੇਰੀ ਮਾਨਾ ਵੇ, ਇਹ ਕਲਯੁਗ ਬੁਰਾ ਜ਼ਮਾਨਾ ਵੇ, ਉਹ ਲੱਭਦਾ ਫਿਰੇ ਬਹਾਨਾ ਵੇ, ਘੁੰਡ ਛੱਡਣਾ ਪਊ। ਹੁਣ ਤੂੰ ਘੁੰਡ ਛੱਡੇਂਗੀ ਕਿ ਨਹੀਂ ਛੱਡੇਂਗੀ, ਜਾਂ ਕੋਈ ਹੋਰ ਤਰੱਦਦ ਕਰਨਾ ਪਊ? ਜੱਸੇ ਨੂੰ ਇਹ ਠੋਰਦਾ ਜਾ ਕੇ, ਇਹਦੀ ਕੀ ਮਰਜ਼ੀ ਹੈ? ਹੂੰ?
ਹੂੰ, ਬੜੀਆਂ ਡੂੰਘੀਆਂ ਸੋਚਾਂ 'ਚ ਡੁੱਬੇ, ਕੱਖ ਨਹੀਂ ਲੱਗਿਆ ਵੱਢਣ?
ਬਸ ਬਈ ਮੈਂ ਹੁਣ ਵੱਢਣ ਲੱਗਦਾ ਦੀ। ਹੋਰ ਤੂੰ ਦੱਸ।
ਮੈਂ ਤਾਂ ਕੀ ਦੱਸਾਂ, ਆਹ ਦੇਖ ਜੱਸੇ, ਘੋਰ ਕਲਯੁਗ ਆ ਗਿਆ ਓਏ, ਘੋਰ ਕਲਯੁਗ।
ਕੀ ਹੋ ਗਿਆ ਬਈ?
ਉਹ ਕਹਿਲਾ ਨਹੀਂ ਹੈ?
ਹਾਂ।
ਉਹਦਾ ਭਾਈ ਤੀ ਬੜਾ।
ਹਾਂ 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 ਸੰਤਾ।
ਹਾਂ ਹਾਂ।
ਹਾਂ। ਕੀ
ਜ਼ਮੀਨ ਜ਼ਮੀਨ ਕਿਸੇ ਹੋਰ ਦੇ ਨਾਂ ਕਰਾ ਗਿਆ।
ਸੱਚੀ?
ਸੱਚੀ ਕੀ, ਇਹ ਤਾਂ ਜੰਗਲ ਦੀ ਅੱਗ ਵਾਂਗੂ ਫੈਲੀ ਪਈ ਹੈ ਗੱਲ, ਤੈਨੂੰ ਪਤਾ ਨਹੀਂ ਲੱਗਿਆ ਜੀ।
ਪਤਾ ਤਾਂ ਬਈ ਮੈਨੂੰ ਲੱਗ ਗਿਆ ਦੀ ਮਾੜਾ ਜਿਹਾ, ਮੈਂ ਵੀ ਬਸ ਉਸੇ ਬਾਰੇ ਐਂ ਸੋਚ ਰਿਹਾ ਸੀ, ਮੈਂ ਕਿਹਾ ਯਾਰ ਲੈ ਹੱਦ ਹੋ ਗਈ ਵੀ ਇਹੋ ਜਿਹਾ ਕੀ ਹੋ ਗਿਆ ਉਹਨਾਂ ਦਾ, ਭਾਈਆਂ ਭਾਈਆਂ ਦਾ ਤਾਂ ਕਿੰਨਾ ਪ੍ਰੇਮ ਸੀ ਬਈ।
ਉਹ ਭਾਈਆਂ ਭਾਈਆਂ ਦਾ ਤਾਂ ਪ੍ਰੇਮ ਹੁੰਦਾ ਹੈ। ਆ ਜਿਹੜੀਆਂ ਤੀਵੀਆਂ ਨੇ ਇਹ ਨਹੀਂ ਪੱਟੀ ਬੰਨਣ ਦਿੰਦੀਆਂ। ਜੇ ਮਾੜਾ ਮੋਟਾ ਲਵੇ ਲਾ ਕੇ ਰੱਖਦੀ, ਰੋਟੀ ਪਾਣੀ ਦਿੰਦੀ, ਦੁੱਧ ਬਾਅਦ ਦਿੰਦੀ, ਕਿਉਂ ਉਹਨੂੰ ਇਹ ਹੂਲਾ ਫੱਕਣਾ ਪੈਂਦਾ? ਇੱਥੋਂ ਪੈਂਦੇ ਨੇ ਸਾਰੇ ਸਿਆਪੇ ਜੱਸੇ।
ਗੱਲ ਤਾਂ ਤੇਰੀ ਸਹੀ ਆ ਬੰਤੇ ਬਈ, ਇਹਨਾਂ ਨੂੰ ਨਹੀਂ ਅਕਲ ਆਈ। ਉਹ ਤਾਂ ਹੀ ਤਾਂ ਸਿਆਣੇ ਕਹਿੰਦੇ ਨੇ ਵੀ ਜਨਾਨੀ ਦੀ ਜਿਹੜੀ ਮੱਤ ਹੈ ਉਹ ਗੁੱਤ ਪਿੱਛੇ ਹੁੰਦੀ ਹੈ।
ਉਹ ਗੁੱਤ ਪਿੱਛੇ ਹੋਵੇ ਚਾਹੇ ਕਾਸੇ ਪਿੱਛੇ ਹੋਵੇ, ਤੂੰ ਦੇਖ ਲੈ, ਸਿਆਣੀਆਂ ਜਨਾਨੀਆਂ ਘਰ ਬੰਨ ਗਈਆਂ, ਬੌਲੀਆਂ ਜਨਾਨੀਆਂ ਨੇ ਘਰ ਉਜਾੜ ਲਏ। ਬਸ ਇਹ ਤਾਂ ਪਹਿਲਾਂ ਇੱਕ ਅੱਧਾ ਵਿਆਹ ਹੋਇਆ ਹੁੰਦਾ ਸੀ, ਚਾਰ ਪੰਜ ਐਂ ਫਿਰੀ ਜਾਂਦੇ ਤੇ ਰੋੜੇ, ਬਸ ਸਭ ਵਿੱਚ ਹੀ ਠੇਬੇ ਠੁੱਬੇ ਖਾਈ ਜਾਂਦੇ। ਤੇ ਆਹ ਹੁਣ ਵਾਲੀਆਂ ਨੂੰ ਪਤਾ ਨਹੀਂ ਕੀ ਹੋ ਗਿਆ, ਇਹ ਤਾਂ ਕੱਲੀਆਂ ਰਹਿ ਕੇ ਰਾਜੀ ਨੇ। ਅਖੇ ਜੀ ਹਮ ਨੂੰ ਤਾਂ ਅੱਡ ਕਰ ਦੋ, ਹਮ ਨੂੰ ਐ ਕਰ ਦੋ। ਜ਼ਮਾਨਾ ਬਦਲ ਗਿਆ ਜੱਸੇ, ਤਾਂ ਹੀ ਤਾਂ ਘਰ ਉੱਜੜ ਗਏ।
ਹੋਰ ਬਈ ਦੇਖ ਲੈ ਉਹ ਗੁਲਜ਼ਾਰੇ ਕੀ ਨੂੰ ਦੇਖ ਲੈ ਕਿੰਨੀ ਚੰਗੀ ਐ, ਪੰਜ ਭਰਾ ਨੇ ਗੁਲਜ਼ਾਰੇ ਹੋਰੀ, ਮਜਾਲ ਹੈ ਕਿਸੇ ਦੀ ਐ ਚੂੰ ਲਿਕੜ ਜੇ।
ਕੱਢਦਾ ਕੋਈ ਸਾਹ? ਸਾਹ ਨਹੀਂ ਕੱਢ ਸਕਦਾ ਕੋਈ।
ਹੋਰ ਬਈ ਆ ਇੱਕ ਆਪਣੇ ਵਾਲੀ ਸੁੱਡਲ ਨੂੰ ਵੀ ਮੈਂ ਹੀ ਸਮਝਾਣਾ ਹੁੰਦਾ ਵੀ ਤੂੰ ਕਰ ਲਿਆ ਕਰ ਘਰ ਦਾ ਕੰਮ ਕਰ। ਕੋਈ ਨਾ ਬਈ ਤੂੰ ਦੱਸ, ਤੂੰ ਤਾਂ ਠੀਕ ਰਹਿਣਾ ਹੈ?
ਮੈਂ ਤਾਂ ਠੀਕ ਰਹਿਣਾ, ਵੱਡਾ ਕੱਖ ਮੈਂ ਫਿਰ।
ਉਹ ਨਾ ਨਾ ਬਈ ਲੈ ਮੇਰੇ ਹੁੰਦੇ ਤੂੰ ਕੱਖ ਵੱਢੇ ਭਲਾ, ਇਹ ਤਾਂ ਮੇਰੇ ਲਈ ਬਹੁਤ ਗਲਤ ਗੱਲ ਹੈ ਬਈ। ਤੂੰ ਚਿੰਤਾ ਨਾ ਕਰ, ਇਹ ਤਾਂ ਥੱਬਾ ਕੱਖਾਂ ਦਾ ਮੈਂ ਹੁਣ ਵਲਦਾ ਨਾ। ਤੂੰ ਐਂ ਕਰ ਬਈ ਘਰੇ ਜਾ ਕੇ ਆਰਾਮ ਕਰ ਲੈ।
ਮੈਂ ਤਾਂ ਐ ਦੇਖ ਕੇ ਆ ਗਿਆ, ਮੈਂ ਹਾਲਾ ਬੈਠਾ ਉੱਥੇ ਮਿੱਟੀ ਖਰੋਲਣ ਲੱਗ ਰਿਹਾ, ਪਤਾ ਨਹੀਂ ਕਿਹੜੀਆਂ ਸੋਚਾਂ 'ਚ ਡੁੱਬਿਆ ਹੋਇਆ ਹੈ।
ਉਹ ਬਈ ਆਪਾਂ ਨੂੰ ਜੱਟਾਂ ਨੂੰ ਕਿਹੜੀਆਂ ਸੋਚਾਂ ਨੇ, ਆਹੀ ਤੈਨੂੰ ਮੈਂ ਤਾਂ ਇਹ ਬਸ ਕੀ ਦੱਸਾਂ ਮੈਂ।
ਜਿਹੜੀ ਜੱਟ ਵਾਲੀ ਗੱਲ ਕਰੀਏ ਨਾ ਤੈਂ, ਜੱਟ ਵਾਲੀ ਤਾਂ ਗੱਲ ਹੋ ਰਿਹਾ ਹੈ। ਆਖਰ ਨੂੰ ਤਾਂ ਇਹ ਜਿਹੜੀਆਂ ਕੌਮਾਂ ਬਣੀਆਂ ਨੇ, ਇਹ ਕੰਮ ਧੰਦੇ ਕਰਕੇ ਬਣੀਆਂ ਨੇ।
ਜ਼ਿਮੀਂਦਾਰਾ ਕਰਨ ਵਾਲੇ ਨੂੰ ਪਹਿਲਾਂ ਜ਼ਿਮੀਂਦਾਰ ਕਹਿਣ ਲੱਗੇ। ਉਹ ਮੈਂ ਤਾਂ ਕਈ ਬੰਦੇ ਤੋਂ ਐ ਸੁਣਿਆ ਵੀ ਜੱਟ ਤਾਂ ਬੌਲਾ ਸ਼ਬਦ ਹੈ, ਵੀ ਜੱਟ ਤਾਂ ਬੌਲਾ ਹੁੰਦਾ ਹੈ।
ਉਹ ਬੌਲਾ ਤਾਂ ਆਪੇ ਆ ਬਈ, ਸਾਰਾ ਦਿਨ ਕਮਲਿਆਂ ਵਾਂਗੂ ਖੇਤਾਂ 'ਚ ਖੱਪਦਾ ਰਹਿੰਦਾ ਹੈ, ਫਸਲ ਵੇਚਦਾ, ਉਹ ਲਾਲੇ ਲੈ ਜਾਂਦੇ ਨੇ ਸਾਰਾ ਨਫਾ ਤਾਂ ਜੱਟ ਦੇ ਪੱਲੇ ਕੀ ਪੈਂਦਾ? ਉਹ ਤਾਂ ਆਪੇ ਬੌਲਾ ਬਈ।
ਜੱਟ ਦੇ ਪੱਲੇ ਕੀ ਛੱਕੂ ਹੈ? ਸੱਚੀ ਹੁਣ ਜੱਟ ਤਾਂ ਬੌਲਾ ਹੈ, ਕਮਾਉਂਦਾ ਆਪ ਹੈ, ਖਾਂਦਾ ਕੋਈ ਹੋਰ ਹੈ। ਹੁਣ ਤੂੰ ਇਸ ਗੱਲ ਤੇ ਧਿਆਨ ਮਾਰੀ ਵੀ ਕੋਈ ਹੋਰ ਨਾ ਖਾ ਜੇ ਆ ਕੇ।
ਨਾ ਨਾ ਬਈ, ਐ ਕਿਵੇਂ, ਆਪਣੇ ਖੇਤ ਦੀ ਪੂਰੀ ਰਾਖੀ ਰੱਖੂ ਮੈਂ।
ਠੀਕ ਹੈ? ਹਾਂ
ਹਾਂ ਹਾਂ ਹਾਂ, ਤੂੰ ਚਿੰਤਾ ਨਾ ਕਰ ਬਈ। ਐ ਕਰ ਬਈ, ਤੂੰ ਆਰਾਮ ਕਰ, ਆ ਮੈਂ ਵੱਢ ਲਾਂ ਥੱਬੀ ਜੀ।
ਨਾਲੇ ਹੋਰ ਸੁਣ ਲੈ ਗੱਲ।
ਹਾਂ ਬਈ ਹਾਂ।
ਖੇਤ ਅਰ ਤੀਵੀਂ ਰਾਖੀ ਤੋਂ ਬਿਨਾਂ ਨਹੀਂ ਬਚਦੇ ਹੁੰਦੇ। ਨਾਲੇ ਹੋਰ ਗੱਲ ਹੈ ਜੱਸੇ, ਖੇਤ ਅਰ ਤੀਵੀਂ ਰਾਖੀ ਬਿਨਾਂ ਨਹੀਂ ਬਚਿਆ ਕਰਦੇ।
ਹਾਂ ਬਈ। ਹਾਂ ਹਾਂ ਬਈ, ਆ ਖੇਤ ਦੀ ਤਾਂ ਰਾਖੀ ਮੈਂ ਆਪੇ ਰੱਖ ਲੂੰ, ਤੂੰ ਬਸ ਘਰ ਦੀ ਰਾਖੀ ਰੱਖਿਆ ਕਰ ਬਈ।
ਹਾਏ ਹਾਏ, ਲੈ ਆ ਲੱਕੜਾਂ ਪਈਆਂ ਨੇ, ਜੇ ਸੁੱਕੀਆਂ ਮਿਲਣਗੀਆਂ। ਪਾਥੀ ਤਾਂ ਕੋਈ ਨਹੀਂ ਸੁੱਕੀ ਹੈਗੀ। ਕੀ ਕਰਾਂ ਹੁਣ, ਚੁੱਲ੍ਹੇ 'ਚ ਅੱਗ ਤਾਂ ਜਾਲਣੀ ਓ ਐ, ਹੱਥ ਨੂੰ ਰੋਟੀਆਂ ਭਾਲਣਗੇ। ਕੋਈ ਸੋਚ ਤਾਂ ਹੈ ਨਹੀਂ ਕਿਸੇ ਨੂੰ।
ਹੋਰ ਫਿਰ ਭਰਜਾਈ ਕਿਵੇਂ ਆ?
ਮੈਂ ਤਾਂ ਠੀਕ ਆ, ਤੂੰ ਦੱਸ ਤੂੰ ਕਿੱਥੇ ਰਹਿਣਾ ਅੱਜ ਕੱਲ੍ਹ? ਲੈ ਦੇਖ ਲੈ ਕਿੰਨਾ ਚੰਗਾ, ਇਹਦੇ ਨਾਲ ਗੱਲਾਂ ਕਰਕੇ ਤਾਂ ਮੇਰਾ ਮਨ ਹੀ ਖੁਸ਼ ਹੋ ਗਿਆ। ਘਰੇ ਤਾਂ ਮੇਰਾ ਪੂਰਾ ਜੀ ਨਹੀਂ ਲੱਗਦਾ ਹੈਗਾ। ਦੇਖ ਲੈ ਉਹ ਦੋ ਮਿੰਟ ਮੇਰੇ ਲਵੇ ਖੜਿਆ, ਮੇਰਾ ਇੰਨਾ ਜੀ ਲੱਗ ਗਿਆ, ਘਰੇ ਆਉਣ ਨੂੰ ਵੀ ਜੀ ਨਾ ਕਰੇ।
ਆ ਤੇਲ ਲੈ ਕੇ ਆਈ ਸਰੋਂ ਦਾ, ਮਾਲਸ਼ ਕਰ ਲਈ ਮੜੀ ਜੀ ਪਿੰਡੇ ਦੀ।
ਹਾਂ ਦੱਸ, ਕੀ ਤਕਲੀਫ ਹੈ ਤੈਨੂੰ?
ਤੇਲ ਮੰਗਿਆ ਸੀ ਮੈਂ ਤਾਂ।
ਤੇਲ ਤਾਂ ਖਤਮ ਹੋ ਗਿਆ।
ਖਤਮ ਹੋ ਗਿਆ?
ਹਾਂ।
ਓਏ ਹੋਏ ਹੋਏ, ਫਿਰ ਨਵੀਂ ਕਹਾਣੀ ਕਢਾ ਲੈਨੇ ਆ। ਹੂੰ,
ਕਢਾ ਲਈ ਫਿਰ ਜਾ ਕੇ।
ਨਾਲੇ ਆ ਦੇਖ, ਆ ਪੱਲੇ ਛੱਲੇ ਜੇ ਕਿਉਂ ਕਰੀ ਜਾਨੀ ਐ? ਮੈਂ ਉਪਰਾਂ ਕੋਈ?
ਨਾ ਆ ਹੱਥ ਸੋਚ ਸਮਝ ਕੇ ਲਾਇਆ ਕਰ ਮੈਨੂੰ। ਮੈਂ ਤੈਨੂੰ ਕਿੰਨੇ ਵਾਰ ਸਮਝਾਇਆ ਵੀ ਆਪਣੀ ਔਕਾਤ 'ਚ ਰਿਹਾ ਕਰ, ਫਿਰ ਮੈਥੋਂ ਬੁਰਾ ਕੋਈ ਨਹੀਂ। ਹਜੇ ਮੈਂ ਦੇਖੀ ਜਾਂਦੀ ਆ ਤੇਰੇ ਮੂੰਹ ਕਣੀ।
ਨਾ ਐ ਦੱਸ, ਘਰ ਦਾ ਬੰਦਾ ਹੱਥ ਵੀ ਨਹੀਂ ਲਾ ਸਕਦਾ, ਉੱਪਰੋਂ ਮੈਂ ਕੋਈ?
ਨਾ ਸ਼ਰਮ ਕਰ ਲੈ ਮਾੜੀ ਮੋਟੀ, ਹੱਥ ਛੱਡ ਮੇਰਾ।
ਹੱਥ ਛੱਡ ਮੇਰਾ।
ਤੈਂ ਤਾਂ ਅੱਜ ਹੱਦੇ ਕਰਤੀ। ਉਹਨੂੰ ਵੀ ਨਾ ਚੋਰੇ ਨੂੰ ਮੈਂ ਇੰਨਾ ਸਮਝਾਉਣੀ ਆ ਵੀ ਇਹਨੂੰ ਸਮਝਾ ਲੈ, ਪਰ ਉਹ ਤੇਰੇ ਕਹਿਣੇ ਚੋਂ ਬਾਹਰ ਨਹੀਂ, ਤੇਰੀਆਂ ਗੱਲਾਂ 'ਚ ਆਉਂਦਾ ਉਹ।
ਮੇਰੀਆਂ ਗੱਲਾਂ 'ਚ ਨਹੀਂ ਆਉਂਦਾ, ਘਰ ਦੀ ਰਾਖੀ ਕਰਨ ਨੂੰ ਕਿਹਾ ਉਹਨੇ ਮੈਨੂੰ।
ਨਾ ਘਰ ਦੀ ਰਾਖੀ, ਤੂੰ ਘਰ ਦੀ ਇੱਜ਼ਤ ਨੂੰ ਹੱਥ ਪਾ ਕੇ ਰੱਖੇਂਗਾ?
ਹੂੰ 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 ਹੱਥ ਤਾਂ ਅਜੇ ਪਾਇਆ ਹੀ ਨਹੀਂ ਹੈ ਮੈਂ। ਜਿੱਦੇ ਹੱਥ ਪਾ ਲਿਆ ਨਾ, ਫਿਰ ਹੱਥ ਛੁਡਾ ਨਹੀਂ ਸਕੇਂਗੀ ਤੂੰ। ਨਾਲੇ ਹੋਰ ਸੁਣ ਗੱਲ, ਜੇ ਘਰ ਦੀ ਕੰਧ ਬਾਹਰ ਡਿੱਗਦੀ ਹੋਵੇ ਨਾ, ਧੱਕਾ ਦੇ ਕੇ ਉਹਨੂੰ ਅੰਦਰ ਡੇਗ ਲਈਦਾ। ਇੱਟਾਂ ਤਾਂ ਘਰ ਦੇ ਕੰਮ ਆਉਣਗੀਆਂ, ਸਮਝ ਗਈ ਨਾ?
ਨਾ ਤੂੰ ਕੀ ਬੋਲੀ ਜਾਂਦਾ? ਸ਼ਰਮ ਕਰ ਲੈ ਮਾੜੀ ਮੋਟੀ। ਆਹ ਬੋਲਣ ਤੋਂ ਪਹਿਲਾਂ ਤੈਨੂੰ ਦਸ ਵਾਰ ਸੋਚਣਾ ਚਾਹੀਦਾ ਹੈ।
ਸਾਰਾ ਕੁਝ ਪਤਾ ਹੈ ਮੈਨੂੰ, ਕਿੱਥੇ ਜਾਨੀ ਏ ਤੂੰ, ਕੀ ਕਰਦੀ ਏ ਤੂੰ।
ਨਾ ਤੂੰ ਕੀ ਕਹੀ ਜਾਂਦਾ, ਮੈਨੂੰ ਸਾਫ਼-ਸਾਫ਼ ਸਮਝਾ ਵੀ ਤੂੰ ਗੱਲਾਂ ਕਿਹੜੀਆਂ ਕਰਦਾ ਹੈਗਾ।
ਵਕਤ ਵਕਤ ਆਉਣ ਦੇ, ਸਾਰਾ ਕੁਝ ਸਾਫ਼-ਸਾਫ਼ ਵੀ ਸਮਝਾ ਦੂੰਗਾ।
ਆ ਜਿਹੜੀ ਜ਼ਬਾਨ ਨਾਲ ਬੋਲਦਾ ਨਾ, ਜੀ ਤਾਂ ਕਰਦਾ ਆ ਜ਼ਬਾਨ ਹੀ ਖਿੱਚ ਲ।
ਤੂੰ ਜ਼ਬਾਨ ਖਿੱਚਣ ਨੂੰ ਫਿਰਦੀ ਐ, ਮੈਂ ਤੈਨੂੰ ਖਿੱਚਣ ਨੂੰ ਫਿਰਦਾ।
ਹੱਥ ਛੱਡ ਮੇਰਾ, ਛੱਡ।
ਹੱਥ ਕਿਵੇਂ ਛੱਡ ਦਿਆਂ ਤੇਰਾ ਮੈਂ?
ਸ਼ਰਮ ਕਰ ਲੈ ਮਾੜੀ ਮੋਟੀ, ਹੱਥ ਛੱਡ ਮੇਰਾ। ਸਤਿ ਸ਼੍ਰੀ ਅਕਾਲ ਤਾਈ।
ਹੋ ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਹੈ? ਤੇ
ਹਾਂਜੀ ਤਾਈ ਠੀਕ ਆ। ਹੋਰ ਕਿਵੇਂ ਗੇੜਾ ਮਾਰਿਆ?
ਬਸ ਐਂ ਗੇੜਾ ਕੱਢਣ ਆ ਗਈ ਮੈਂ, ਦੇਖਾਂ ਕੀ ਕਰਦੀ ਹੈ ਬਹੂ ਰਾਣੀ। ਹੋਰ ਦੱਸ ਧੀਏ, ਕੀ ਹਾਲ ਚਾਲ ਹੈ ਤੇਰਾ?
ਹਾਲ ਚਾਲ ਨਾ ਪੁੱਛ ਤਾਈ, ਕੀ ਦੱਸਾਂ ਤੈਨੂੰ ਹੁਣ।
ਕੀ ਗੱਲ ਹੋ ਗਈ?
ਮੇਰੀ ਤਾਂ ਜੂਨੀ ਬਾਹਲੀ ਮਾੜੀ ਹੋਈ ਪਈ ਆ। ਆ ਦੇਖ ਲੈ, ਇੱਕ ਜੇਠ ਹੈ ਮੇਰਾ, ਇਸੇ ਨੇ ਮੇਰਾ ਜਿਉਣਾ ਦੁੱਭਰ ਕਰਿਆ ਪਿਆ।
ਹਾਂ,
ਮੈਨੂੰ ਤਾਂ ਇੱਥੇ ਰਹਿਣਾ ਬਹੁਤ ਔਖਾ ਹੋਇਆ ਪਿਆ।
ਕੀ ਹੋ ਗਿਆ? ਇਹ ਜੇ ਕੀ ਗੱਲ ਹੋ ਗਈ ਦੱਸ ਹੈ?
ਤੂੰ ਵੀ ਸਿਆਣੀ ਬਿਆਣੀ ਐ ਤਾਈ, ਤੈਨੂੰ ਵੀ ਪਤਾ ਹੀ ਐ ਵੀ ਜੇ ਘਰ 'ਚ ਇੱਕ ਛੜਾ ਹੋਵੇ, ਟਾਈਮ ਕੱਢਣਾ ਕਿੰਨਾ ਔਖਾ ਹੈ।
ਧੀਏ, ਮੇਰੇ ਤਾਂ ਪੰਜ ਦੇਵਰ ਜੇਠ ਤੇ ਬਥੇਰੇ ਉਹਨਾਂ ਨੇ ਬਾਰੀ ਤੋਂ ਤਾਂ ਮੇਰੇ ਹੱਥਾਂ ਪਾਉਣ ਦੀ ਕੋਸ਼ਿਸ਼ ਕੀਤੀ, ਬਹੁਤ ਮੇਰੇ ਨਾਲ ਉਹ ਕੀਤਾ ਉਹਨਾਂ ਨੇ, ਪਰ ਆਪਾਂ ਨੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ। ਤੀ ਤੇਰੇ ਤਾਂ ਇੱਕੋ ਹੀ ਹੈ, ਸੰਭਲ ਕੇ ਚੱਲਿਆ ਕਰ।
ਤਾਈ, ਮੈਂ ਤਾਂ ਬਥੇਰਾ ਸੰਭਲ ਕੇ ਚੱਲਦੀ ਆਂ।
ਹਾਂ।
ਕੀ ਕਰਾਂ, ਮੇਰੀ ਵੀ ਬੇਵਸੀ ਹੋ ਜਾਂਦੀ ਹੈਗੀ। ਮੈਨੂੰ ਬਹੁਤ ਔਖਾ ਲੱਗਦਾ ਗਾ ਇਹੋ ਜਿਹੇ ਬੰਦੇ ਨਾਲ ਟਾਈਮ ਕੱਢਣਾ। ਮੈਨੂੰ ਤਾਂ ਹੁਣ ਉਹ ਤੋਂ ਡਰ ਲੱਗਣ ਲੱਗ ਗਿਆ।
ਡਰਨ ਵਾਲੀ ਕੋਈ ਗੱਲ ਨਹੀਂ ਧੀਏ, ਮਾੜੇ ਵਕਤ ਦਾ ਮੁਕਾਬਲਾ ਕਰੀਦਾ।
ਤਾਈ, ਕੱਲੀ ਜਨਾਨੀ ਵੀ ਕੀ ਕਰ ਲੂਗੀ? ਨਾ ਤਾਂ ਮੇਰਾ ਬੰਦਾ ਸਾਥ ਦਿੰਦਾ ਮੇਰਾ, ਮੈਂ ਵੀ ਕੀ ਕਰਾਂ?
ਕਰਨਾ ਕੀ ਹੈ ਧੀਏ, ਜਨਾਨੀਆਂ ਕੋਲੇ ਸੌ ਬੰਦੇ ਹੁੰਦੇ ਨੇ, ਤੂੰ ਖੇਡ ਲਿਆ ਕਰ।
ਚੱਲ ਛੱਡ ਤਾਈ, ਉਹ ਤਾਂ ਦੇਖੀ ਜਾਊ ਜਿਹੜਾ ਟਾਈਮ ਨਿਕਲੂ। ਓਹੋ, ਗੱਲਾਂ ਗੱਲਾਂ 'ਚ ਮੈਂ ਤਾਂ ਤੈਨੂੰ ਚਾਹ ਹੀ ਨਹੀਂ ਪੁੱਛੀ। ਤੂੰ ਬੈਠ, ਮੈਂ ਚਾਹ ਬਣਾ ਕੇ ਲਿਆਉਣੀ ਆ।
ਚੰਗਾ ਧਰ ਲੈ।
ਲਿਆਉਣੀ ਆ ਮੈਂ ਚਾਹ ਬਣਾ ਕੇ। ਲੈ ਦੇਖ ਲੈ ਕਿਵੇਂ ਲਟਿਆ ਪਿਆ ਹੈਗਾ। ਗੱਲ ਸੁਣ ਮੇਰੀ, ਬੋਲਦਾ ਨਹੀਂ?
ਹਾਂ, ਕੀ ਹੈ?
ਘੱਟ ਝੁਲਸ ਲਿਆ ਕਰ, ਆਪਦੇ ਆਪ ਦੀ ਸੁਰਤ ਵੀ ਨਹੀਂ ਰਹਿੰਦੀ ਹੈਗੀ ਤੈਨੂੰ। ਮੈਂ ਤਾਂ ਦੁੱਧ ਲੈ ਕੇ ਆਈ ਤੀਗੀ।
ਦੁੱਧ ਮੈਨੂੰ ਨਹੀਂ ਲੋੜ ਹੈਗੀ।
ਹੁਣ ਤਾਂ ਹੁਣ ਕਿਹੜਾ ਝੁਲਸੇਂਗਾ ਤੂੰ? ਆ ਮੂੰਹ ਤੇ ਝੁਲਸੀ ਬੈਠਾ, ਕਿਵੇਂ ਮੁਸਕ ਮਾਰਦੀ ਆ ਮੂੰਹ ਚੋਂ। ਨਾ ਮੇਰੀ ਗੱਲ ਸੁਣ, ਮੈਨੂੰ ਥੋੜੇ ਜਿਹੇ ਪੈਸੇ ਦੇ ਦਿੰਦਾ, ਲੋੜ ਤੀ।
ਹਾਂ, ਪੈਸੇ ਪੈਸੇ ਕਿੱਥੇ ਨੇ ਮੇਰੇ ਕੋਲੇ?
ਕਿਉਂ, ਤੇਰੇ ਕੋਲ ਪੈਸੇ ਨਹੀਂ ਹੈਗੇ? ਆ ਮੂੰਹ ਤੇ ਝੁਲਸਣ ਨੂੰ ਤਾਂ ਆ ਜਾਂਦੇ ਨੇ ਬਥੇਰੇ, ਮੇਰੇ ਵਾਰੀ ਤੇਰੇ ਕੋਲ ਪੈਸੇ ਨਹੀਂ ਹੁੰਦੇ।
ਮੇਰੇ ਗੱਲ ਸੁਣ, ਤੂੰ ਜਾ ਐਂ ਕਰ, ਵੱਡੇ ਬਾਈ ਤੋਂ ਮੰਗ ਲੈ, ਉਹ ਦੇ ਦੂ।
ਮੈਂ ਮਰ ਜਾ, ਨਾ ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ? ਉਹ ਤੋਂ ਪੈਸੇ ਮੰਗੂ ਮੈਂ? ਤੂੰ ਬੰਦਾ ਹੈ ਕਿ ਮੈਂ ਤਾਂ ਹੋਰ ਕੁਛ ਕਹਾਵੇਂਗਾ ਹੁਣ?
ਉਹ ਬੋਲਾਂ ਕੀ, ਮੇਰੀ ਗੱਲ ਸੁਣ, ਜੇ ਹੁਣ ਮੈਂ ਤੈਨੂੰ ਪੈਸੇ ਦੇਊਂਗਾ, ਮੈਂ ਵੀ ਤਾਂ ਤੂੰ ਲੈ ਕੇ ਦੇਊਂਗਾ, ਤੂੰ ਸਿੱਧੀ ਮੰਗ ਲਾ ਤਾਂ।
ਬੋਲ ਪੈ ਹੁਣ। ਨਾ ਮੈਂ ਨਹੀਂ ਮੰਗਦੀ ਹੈਗੀ ਪੈਸੇ, ਉਹ ਤੋਂ ਪੈਸੇ ਲੈ ਕੇ ਦੇ ਦੀ ਮੈਨੂੰ। ਨਾਲੇ ਆਪਦੇ ਕੋਲ ਵੀ ਰੱਖ ਲਿਆ ਕਰ, ਤੇਰੀ ਕੀ ਕਬੀਲਦਾਰੀ ਨਹੀਂ ਹੈਗੀ? ਉਹਦੀ ਕੀ ਕਬੀਲਦਾਰੀ ਹੈ ਵੀ ਸਾਰੇ ਪੈਸੇ ਉਹ ਸਾਂਭੇ?
ਓਏ ਵੱਡਾ ਭਰਾ ਹੈ ਤੂੰ, ਉਹਦੇ ਮੂਹਰੇ ਤਾਂ ਜ਼ਬਰ ਜ਼ਬਰ ਬੋਲਦੀ ਹੋਏਗੀ, ਜਦੋਂ ਤੂੰ ਮੇਰੇ ਮੂਹਰੇ ਬੋਲੀ ਜਾਂਦੀ ਐ। ਤੂੰ ਮੇਰੇ ਭਾਈ ਨੂੰ ਨਾ ਮਾੜਾ ਕਿਆ ਕਰ, ਜਾ ਨੀਂਦ ਨਾ ਖਰਾਬ ਕਰ।
ਭਾਈ ਹੋਊਗਾ ਤੇਰਾ ਹੋਊਗਾ, ਮੇਰਾ ਨਹੀਂ ਕੁਛ ਵੀ ਲੱਗਦਾ ਉਹ ਚੌਰਾ। ਮੈਨੂੰ ਤਾਂ ਬਿਓ ਵਰਗਾ ਲੱਗਦਾ। ਦੇਖ ਲੈ, ਜਮੀ ਸੁਰਤ ਨਹੀਂ ਹੈਗੀ ਵੀ ਦੱਸ ਤੂੰ ਥੱਲੇ ਰੁੜ ਜਾ ਪੈ ਜਾ, ਰੋਜ਼ ਉਰੇ ਮੰਜਾ ਜਾ ਡਾ ਕੇ ਲਿਟ ਜਾਊਗਾ। ਕੀ ਕਰਾਂ, ਮੇਰੀ ਜਾਨ ਤਾਂ ਬਾਹਲੀ ਦੁਖੀ ਹੋਈ ਪਈ ਆ। ਛੱਡ ਮਨਾ, ਕੀ ਕਰੇਂਗੀ ਇਹਦੇ ਨਾਲ ਟੱਕਰਾਂ ਮਾਰ ਕੇ? ਆਪਦੇ ਆਪ ਦੀ ਤਾਂ ਇਹਨੂੰ ਹੋਸ਼ ਨਹੀਂ ਹੈਗੀ, ਇਹਨੇ ਕੀ ਗੱਲ ਕਰਨੀ ਆ ਮੇਰੇ ਨਾਲ? ਹੁਣ ਸਵੇਰੇ ਦੇਖੂੰਗੀ ਕੀ ਕਰਦਾ।
ਕੋਠੇ ਤੇ ਹੀ ਹੈ ਜੱਸਾ?
ਹਾਂ, ਉੱਤੀ ਆ।
ਇਹ ਵੀ ਮਾਂ ਦਾ ਪੁੱਤ ਸਾਰਾ ਦਿਨ ਸੁੱਤਾ ਰਹਿੰਦਾ ਹੈ, ਆਥਣੇ ਝੁਲਸ ਲੈਂਦਾ ਜ਼ਿਆਦੇ, ਫਿਰ ਸਵੇਰੇ ਉੱਠਿਆ ਨਹੀਂ ਜਾਂਦਾ।
ਕੀ ਕਰੀਏ ਇਹਦੇ ਵਾਲਾ ਵੀ। ਜੱਸੇ, ਜੱਸੇ, ਉੱਠਿਆ ਨਹੀਂ ਅਜੇ ਥਈ?
ਹਾਂ ਬਈ। ਉੱਠ ਤਾਂ ਗਿਆ ਸੀ ਬਈ, ਬਹਿ ਜਾ। ਹਾਂ, ਮੈਂ ਡੰਗਰਾਂ ਨੂੰ ਪਾ ਕੇ ਕੱਖ ਜੇ, ਫਿਰ ਮੇਰੀ ਅੱਖ ਜੀ ਲੱਗ ਗਈ।
ਚੱਲ ਕੋਈ ਨਹੀਂ।
ਹੂੰ, ਹੋਰ ਠੀਕ ਹੈ ਬਈ?
ਹਾਂ, ਮਹਾ ਖੇਤ ਬੰਨੇ ਜਾ ਆਉਂਦੇ।
ਚੱਲਦੇ ਆ ਬਈ। ਮੈਂ ਤਾਂ ਇਹ ਕਹਿਣਾ ਸੀ ਬਈ,
ਹੂੰ।
ਆਹ ਥੋੜੇ ਜਿਹੇ ਪੈਸੇ ਮਿਲ ਜਾਣਗੇ? ਆ ਤੇਰੀ ਭਰਜਾਈ ਨੂੰ ਲੋੜ ਤੀ।
ਭਰਜਾਈ ਨੂੰ ਲੋੜ ਤੀ?
ਹੋਰ।
ਫਿਰ ਮੈਨੂੰ ਕਹਿਦੀ ਪੈਸਿਆਂ ਨੂੰ, ਤੈਨੂੰ ਕਿਹਾ ਤੀ ਉਹਨੇ?
ਹਾਂ, ਮੈਥੋਂ ਮੰਗਦੀ ਸੀ।
ਮੇਤੋਂ ਕਿਹੜਾ ਸਿੱਧੇ ਮੂੰਹ ਮੰਗਦੀ ਐ ਉਹ? ਸਿੱਧੇ ਮੂੰਹ ਮੰਗੇ, ਮੈਂ ਤਾਂ ਸੋਨੇ 'ਚ ਗੱਡਦਾ ਉਹਨੂੰ।
ਉਹ ਬਾਈ ਆਏ ਆ, ਤੈਨੂੰ ਪਤਾ ਤਾਂ ਹੈਗਾ ਉਹਦੇ ਸੁਭਾਅ ਦਾ, ਥੋੜੀ ਜਿਹੀ ਉਹ ਕਰਦੀ ਆ, ਉਹ ਅਲਕਤ ਮੰਨਦੀ ਆ, ਕਹਿੰਦੀ ਵੀ ਮੈਂ ਹੁਣ ਬਾਈ ਨੂੰ ਨਹੀਂ ਮੈਂ ਕਹਿੰਦੀ।
ਲੈ ਨਹੀਂ ਕਹਿੰਦੀ ਨਾ ਕਹੇ ਫਿਰ, ਆਪਦੀ ਆਕੜ 'ਚ ਰਹਿਣਾ, ਆਪਦੀ ਆਕੜ 'ਚ ਰਹੇ। ਉਹ ਆਪਦੀ ਥਾਂ, ਮੈਂ ਆਪਦੀ ਥਾਂ।
ਉਹ ਚੱਲ ਛੱਡ ਬਾਈ, ਕਾਹਨੂੰ ਤੜਕੀ ਤੜਕੀ ਉਹਦੇ ਲੈ ਕੇ ਬੈਠ ਗਿਆ। ਜੇ ਤੇਰੇ ਕੋਲ ਹੈਗੇ ਨੇ ਥੋੜੇ ਜਿਹੇ ਪੈਸੇ ਦੇ ਦੇ ਮੈਨੂੰ, ਮੈਂ ਦੇ ਦੂੰ ਪਰਾਂ ਨੂੰ।
ਉਸੇ ਨੂੰ ਦੇਣੇ ਨੇ?
ਹਾਂ।
ਦੇ ਦੂੰਗਾ ਮੈਂ ਆਪੇ।
ਲੈ ਫਿਰ ਤਾਂ ਜਮੀ ਗੱਲ ਸੈੱਟ ਆ ਗਈ, ਤੂੰ ਆਪੇ ਦੇ ਦੀ ਫਿਰ ਉਹਨੂੰ।
ਉਹ ਮੇਤੋਂ ਸਿੱਧੇ ਮੂੰਹ ਮੰਗੇ ਵੀ, ਮੈਨੂੰ ਤਾਂ ਕਿਹਾ ਵੀ ਨਹੀਂ ਹੈ ਪੈਸਿਆਂ ਨੂੰ।
ਉਹ ਬੰਤੇ ਬਾਈ, ਨਾਲੇ ਤਾਂ ਉਹਦੀ ਗੱਲ ਰਹਿ ਜੂਗੀ, ਨਾਲੇ ਆਪਣਾ ਮਸਲਾ ਹੱਲ ਹੋ ਜੂ। ਦੇਖ ਉਹਨੇ ਤੇਥੋਂ ਮੰਗਣੇ ਨਹੀਂ ਸੀ, ਨਾ ਮੰਗੇ, ਤੂੰ ਉਹਨੂੰ ਚੱਕ ਕੇ ਪੈਸੇ ਫੜਾ ਦੀ, ਚੱਲ ਗੱਲ ਖਤਮ ਹੋ ਜੂਗੀ, ਉਹਨੂੰ ਪੈਸਿਆਂ ਦੀ ਲੋੜ ਹੈ ਵਰਤ ਲੂਗੀ।
ਪੈਸੇ ਤਾਂ ਮੈਂ ਦੇ ਦੂੰ, ਪਰ ਕਿਸੇ ਲੀਹ ਤੇ ਵੀ ਆਵੇ। ਚੱਲ ਆ ਜਾ ਫਿਰ ਤੂੰ, ਮੈਂ ਤਾਂ ਚੱਲਦਾ ਖੇਤ ਨੂੰ।
ਚੱਲ ਠੀਕ ਹੈ ਬਾਈ।
ਪੈਸੇ ਫੜਾ ਜਾਨਾ ਮੈਂ ਉਹਨੂੰ। ਹੈ?
ਹਾਂ, ਪੈਸੇ ਫੜਾ ਦੀ।
ਚੰਗਾ।
ਚੱਲ ਆਉਣਾ ਮੈਂ ਮਾੜਾ ਜਿਹਾ। ਥੋੜਾ ਦੇਖ ਲੈ ਕਿੰਨਾ ਚੰਗਾ ਮੇਰਾ ਬਾਈ। ਇਹ ਕੁੜੀ ਆਵੇ ਦੀ ਪਤਾ ਨਹੀਂ ਕਦੋਂ ਅਕਲ ਆਊਗੀ ਵੀ ਦੱਸ ਤੂੰ ਮਿੱਠੀ ਪਿਆਰੀ ਹੋ ਕੇ ਕਹਿ ਦੇ ਵੀ ਬਾਈ ਜੀ ਪੈਸਿਆਂ ਦੀ ਲੋੜ ਹੈ, ਮੇਰੇ ਸਿਰ ਤੇ ਚੜ ਜਾਂਦੀ ਹੈ। ਸਾਲਾ ਇੱਥੇ ਤਾਂ ਹੱਥ ਨਾਲਾ ਜੰਗਾੜ ਕਰਨਾ ਔਖਾ ਹੋ ਜਾਂਦਾ, ਦੇ ਦੇ ਇਹਨੂੰ ਟਾਵੇਂ।
ਗੱਲ ਸੁਣੀ?
ਹਾਂ ਦੱਸ ਕੀ ਕਹਿਣਾ?
ਕਿੱਥੋਂ ਆਈ ਏ?
ਮੈਂ ਤਾਂ ਮਿੰਦੋ ਤਾਈ ਕੋਲ ਗਈ ਤੀਗੀ, ਕੰਮ ਤੀ ਕੋਈ।
ਮਿੰਦੋ ਤਾਈ ਕੋ?
ਹਾਂ ਦੱਸ ਕੀ ਕਹਿਣਾ ਹੁਣ?
ਠੀਕ ਹੈ, ਠੀਕ ਹੈ, ਠੀਕ ਹੈ। ਪੈਸੇ ਚਾਹੀਦੇ ਸੀ ਤੈਨੂੰ?
ਹਾਂ, ਚਾਹੀਦੇ ਤਾਂ ਹੈਗੇ ਤੇ, ਪਰ ਹੁਣ ਸਰ ਗਿਆ ਪੈਸਿਆਂ ਕਣੀਓ।
ਸਰ ਗਿਆ?
ਹਾਂ।
ਕੀ ਗੱਲ, ਕਿਤੋਂ ਬਾਹਰੋਂ ਬਾਹਰੇ ਸਰ ਗਿਆ?
ਨਾ ਕੀ ਬੋਲੀ ਜਾਂਦਾ ਤੂੰ?
ਮੈਂ ਤਾਂ ਕੀ ਬੋਲਣਾ ਹੈ, ਜੱਸੇ ਨੇ ਕਿਹਾ ਸੀ ਵੀ ਪੈਸੇ ਪੂਸੇ ਚਾਹੀਦੇ ਨੇ ਤੈਨੂੰ, ਕਿੰਨੇ ਦੇਵਾਂ?
ਮੈਨੂੰ ਨਹੀਂ ਚਾਹੀਦੇ ਹੈਗੇ, ਸਰ ਗਿਆ ਮੇਰਾ ਪੈਸਿਆਂ ਕਣੀਓ, ਰਹਿਣ ਦੇ ਬਸ, ਲੋੜ ਨਹੀਂ ਤੇਰੇ ਪੈਸਿਆਂ ਦੀ।
ਚੱਲ ਸਰ ਕੀ ਗਿਆ, ਫੜ ਲੈ ਲੈ।
ਜਦੋਂ ਤੈਨੂੰ ਕਹਿਤਾ ਵੀ ਮੈਨੂੰ ਨਹੀਂ ਲੋੜ, ਆਪਦੇ ਜੇਬ 'ਚ ਪਾ ਲੈ।
ਓਏ ਫੜ ਲੈ ਫੜ ਲੈ, ਮਾਇਆ ਨੂੰ ਨਹੀਂ ਧੱਕਿਆ ਕਰਦੇ, ਇਸੇ ਦੇ ਆਸਰੇ ਚੱਲਦੀ ਹੈ ਸ੍ਰਿਸ਼ਟੀ।
ਮੈਨੂੰ ਨਹੀਂ ਲੋੜ ਹੈਗੀ, ਜਦੋਂ ਮੈਨੂੰ ਲੋੜ ਹੋਊਗੀ ਮੈਂ ਜੱਸੇ ਨੂੰ ਕਹਿ ਦੂੰਗੀ।
ਜੱਸਾ ਵੀ ਤਾਂ ਮੇਤੋਂ ਹੀ ਲੈ ਕੇ ਦੇਊਗਾ, ਹੋਰ ਜੱਸਾ ਪਹਾੜੋਂ ਲਿਆਊਗਾ ਖੁਰਚ ਕੇ?
ਕੋਈ ਨਾ, ਆਪੇ ਫੜਾ ਦੂਗਾ ਉਹ ਪੈਸੇ, ਪਰ ਤੇਰੇ ਹੱਥੋਂ ਨਹੀਂ ਮੈਂ ਫੜਨੇ ਹੈਗੇ ਪੈਸੇ।
ਮੇਰੇ ਹੱਥੋਂ ਪੈਸੇ ਨਹੀਂ ਫੜਨੇ? ਕਿਉਂ, ਜ਼ਹਿਰ ਲੱਗੀ ਹੈ ਮੇਰੇ ਹੱਥਾਂ ਨੂੰ?
ਜਦੋਂ ਤੈਨੂੰ ਇੱਕ ਵਾਰ ਕਹਿਦਾ ਤਾਂ ਆਪਦੇ ਖਾਨੇ ਗੱਲ ਬਾੜ ਲੈ, ਮੈਨੂੰ ਨਹੀਂ ਲੋੜ ਤੇਰੇ ਪੈਸਿਆਂ ਦੀ। ਹੂੰ।
ਗੱਲ ਖਾਨੇ 'ਚ ਵੀ ਵੜ ਗਈ ਤੇ ਦਿਮਾਗ 'ਚ ਵੀ ਵੜ ਗਈ, ਐ ਨਹੀਂ ਸੂਤ ਆਉਂਦੀ ਤੂੰ।
ਲੈ ਯਾਰ, ਹੱਦ ਹੋ ਗਈ ਬੰਤੇ ਵਾਲੀ ਵੀ। ਪਤੰਦਰਾ ਉਹਨੂੰ ਪੁੱਛੇ ਵੀ ਮੰਗ ਵੀ ਮੋਟਰ ਦੀ, ਸਾਰੀ ਰਾਤ ਮੇਰੀ ਐਂ ਲੰਘੀ, ਸਵੇਰੇ ਚਾਹ ਵੀ ਨਹੀਂ ਲੈ ਕੇ ਆਇਆ। ਉੱਪਰੋਂ ਤੂੰ ਵੀ ਚਾਹ ਪੀਸੀ ਜਾਂਦੇ ਆ। ਉਹ ਤੂੰ ਬੋਲ ਪਿਆ ਤਾਂ ਕੁਛ। ਬੰਤਾ ਕਿੱਥੇ ਐ? ਉਹ ਬੋਲ ਪੈ।
ਬੰਤੇ, ਬੰਤੇ, ਬੰਤੇ ਬਾਈ, ਬੰਤੇ ਬੋਲ, ਬੋਲ ਬਾਈ, ਬੋਲ। ਉਹ ਬੰਤੇ ਬਾਈ, ਬੋਲਦਾ ਕਿਉਂ ਨਹੀਂ? ਬੰਤੇ, ਬੰਤੇ ਬੋਲ, ਬੋਲ ਬਾਈ, ਬਾਈ ਮੈਨੂੰ ਤੇਰੀ ਬੋਲ ਲੋੜ ਹੈ। ਬੋਲ ਬਾਈ। ਹਾਏ ਉਹ ਬੰਤੇ, ਬੋਲ ਕਾ ਕਿਉਂ ਨਹੀਂ? ਹੋ ਹੋ ਬ- ਬੰਤੇ ਨੂੰ ਕੀ ਹੋ ਗਿਆ? ਬੰਤੇ ਨੂੰ ਕੀ ਹੋ ਗਿਆ? ਬੋਲ।
ਮਰ ਗਿਆ।
ਮਰ ਗਿਆ? ਕਿਹਨੇ ਮਾਰਿਆ?
ਮੈਂ ਮਾਰਿਆ।
ਤੂੰ ਤੂੰ ਬਾਹਰ ਖੇ ਖਾਂਦੀ ਫਿਰਦੀ ਸੀ?
ਤੇਰੇ ਕਹਿਣ ਦਾ ਕੀ ਮਤਲਬ ਹੈ?
ਮਤਲਬ ਸਾਫ਼ ਹੈ। ਉਸ ਦਿਨ ਉਸ ਦਿਨ ਘਰ ਦੇ ਪਿਛਵਾੜੇ ਕੌਣ ਸੀ? ਉਹ ਮੁੰਡਾ।
ਤੈਨੂੰ ਪਤਾ ਹੈ ਉਹ ਕੀ ਕਹਿੰਦਾ ਦੀ?
ਲੈ ਭਰਜਾਈ, ਮੈਂ ਤੈਨੂੰ ਇੱਕ ਕਹਾਣੀ ਸੁਣਾਉਣਾ ਅਣਖੀ ਜੱਟੀ ਦੀ। ਇੱਕ ਦਿਨ ਦੀ ਗੱਲ ਹੈ।
ਤੇ ਫੇਰ ਫੇਰ ਉਸ ਦਿਨ ਬੀੜ 'ਚ ਵੀ ਉਹੀ ਮੁੰਡਾ ਸੀ।
ਅੱਛਾ, ਬੀੜ ਚ। ਤੈਨੂੰ ਪਤਾ ਹੈ ਉਹ ਕੀ ਕਹਿੰਦਾ ਤੀ?
ਇਸ ਤਰ੍ਹਾਂ ਉਹ ਬਹਾਦਰ ਕੁੜੀ ਨੇ ਅਣਖ ਦੀ ਖਾਤਰ ਉਸ ਦਾ ਕਤਲ ਕਰ ਦਿੱਤਾ।
ਮੈਨੂੰ ਲੱਗਦਾ ਹੈ ਇਸ ਕਹਾਣੀ ਦਾ ਅੰਤ ਤੇਰੇ ਅੰਤ ਨਾਲ ਜੁੜਿਆ ਹੋਇਆ ਹੈ। ਮੇਲੋ ਤਾਈ ਠੀਕ ਕਹਿੰਦੀ ਤੀ, ਜ਼ਮੀਨ ਨਹੀਂ ਨਾਲ ਜਾਂਦੀ, ਨਾਲ ਜਾਊਗੀ ਤਾਂ ਇੱਜ਼ਤ।